ਸਾਰੇ ਜਿਹੜੇ ਬਰਨਾਲਾ ਵਾਸੀ ਆ, ਖਾਸ ਤੌਰ ਤੇ ਵਾਰਡ ਨੰਬਰ ਪੰਦਰਾਂ ਵਾਸੀਆਂ ਨੂੰ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਤਕਰੀਬਨ ਪੰਜ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਡਿਵੈਲਪਮੈਂਟ ਦੇ ਕੰਮ ਕਹਿ ਲਓ, ਜਾਂ ਕਿਉਂਕਿ ਪਿਛਲੇ ਸੱਤਰ ਸੱਤਰ ਸਾਲ ਤੋਂ ਜਿਹੜੀਆਂ ਪੀਣ ਵਾਲੀਆਂ ਪਾਈਪਾਂ ਪਈਆਂ ਹੋਈਆਂ ਸੀ ਉਹਨਾਂ ਨੂੰ ਚੇਂਜ ਜਿਹੜਾ ਕੀਤਾ ਜਾ ਰਿਹਾ ਅਤੇ ਸੀਵਰੇਜ ਦਾ ਕੰਮ ਜਿਹੜਾ ਇਸ ਵਾਰਡ 'ਚ ਜਿਹੜਾ ਉਹ ਕਰਵਾਇਆ ਜਾ ਰਿਹਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇੱਥੇ ਸ਼ਿਕਾਇਤ ਆਉਂਦੀ ਸੀ ਸਾਰੇ ਕਿਤੇ ਹੀ, ਕਿਉਂਕਿ ਸਾਰੇ ਵਾਰਡ ਵਾਸੀ ਜਾਣਦੇ ਆ ਕਿ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਮਿਕਸ ਹੋ ਕੇ ਜਿਹੜਾ ਉਹ ਆਉਂਦਾ ਸੀ। ਅਤੇ ਆਹ ਜਿਹੜਾ ਸਦਰ ਬਾਜ਼ਾਰ ਹੈ ਇੱਥੇ ਤਾਂ ਕਹਿ ਲਓ ਵੀ ਜਦੋਂ ਦਾ ਬਰਨਾਲਾ ਬਣਿਆ ਅਤੇ ਸੀਵਰੇਜ ਦਾ ਪ੍ਰਬੰਧ ਹੀ ਜਿਹੜਾ ਉਹ ਹੈ ਨਹੀਂ ਸੀ। ਸੋ ਜਿੱਥੇ ਨਵਾਂ ਸੀਵਰੇਜ ਪਊਗਾ ਉੱਥੇ ਜਿਹੜੀ ਸਾਰੀ ਪਾਈਪਲਾਈਨ ਹੈ ਇਸ ਵਾਰਡ ਦੀ ਜਿਹੜੀ ਹੈ ਉਹ ਚੇਂਜ ਹੋਊਗੀ। ਸੋ ਇਹ ਕੰਮ ਦਾ ਅੱਜ ਉਦਘਾਟਨ ਕੀਤਾ ਗਿਆ। ਮੈਂ ਸਾਰੇ ਵਾਰਡ ਵਾਸੀਆਂ ਨੂੰ ਬਹੁਤ ਮੈਂ ਵਧਾਈ ਜਿਹੜੀ ਹੈ ਉਹ ਦਿੰਦਾ। ਦੇਖੋ, ਇਸੇ ਤਰ੍ਹਾਂ ਹੀ ਜਿਹੜਾ ਪੀਣ ਵਾਲੀਆਂ ਪਾਈਪਾਂ ਦਾ ਖਾਸ ਤੌਰ 'ਤੇ ਅਤੇ ਜਿੱਥੇ ਜਿੱਥੇ ਬਰਨਾਲੇ 'ਚ ਜਿਹੜਾ ਸੀਵਰੇਜ ਹੈ ਜਿਹੜਾ ਉਹ ਰਹਿੰਦਾ, ਉਹਦਾ ਤਕਰੀਬਨ ਹੈਂ ਤਰਾਸੀ ਤਰਾਸੀ ਕਰੋੜ ਦਾ ਜਿਹੜਾ ਟੈਂਡਰ ਜਿਹੜਾ ਉਹ ਲੱਗ ਚੁੱਕਿਆ ਅਤੇ ਜਿੱਦਣ ਜਿਹੜਾ ਟੈਂਡਰ ਉਹ ਖੁੱਲ੍ਹਦਾ ਹੈਗਾ ਉਹ ਵੀ ਕੰਮ ਆਉਣ ਵਾਲੇ ਦਿਨਾਂ ਜਿਹੜੇ ਸ਼ੁਰੂ ਹੈ ਉਹ ਹੋ ਜਾਣਗੇ। ਅਤੇ ਬਾਕੀ ਵੱਖ-ਵੱਖ ਕੰਮਾਂ ਦੇ ਮੈਨੂੰ ਲੱਗਦਾ ਤਕਰੀਬਨ ਵੀਹ ਕਰੋੜ ਰੁਪਏ ਤੋਂ ਜ਼ਿਆਦਾ ਜਿਹੜੇ ਧਨੌਲੇ ਨੂੰ ਆਇਆ, ਤਿੰਨ ਕਰੋੜ ਰੁਪਈਆ ਹੰਡਿਆਏ ਨੂੰ, ਵੱਖ-ਵੱਖ ਪਿੰਡਾਂ ਨੂੰ ਮੈਨੂੰ ਲੱਗਦਾ ਜੇ ਸੜਕਾਂ ਤੋਂ ਬਿਨਾਂ ਬਿਨਾਂ ਤਕਰੀਬਨ ਅੱਸੀ ਕਰੋੜ ਰੁਪਈਆ ਡਿਵੈਲਪਮੈਂਟ ਦੇ ਕੰਮਾਂ ਦੇ ਲਈ ਸਰਕਾਰ ਨੇ ਜਿਹੜਾ ਆ ਪਿਛਲੇ ਮਹੀਨੇ ਹੀ ਜਿਹੜਾ ਉਹ ਦਿੱਤਾ ਹੈਗਾ। ਅਤੇ ਜੇ ਸੜਕਾਂ ਦੀ ਗੱਲ ਕਰੀਏ, ਸਾਡੀਆਂ ਸਾਰੀਆਂ ਸੜਕਾਂ ਕਵਰ ਹੁੰਦੀਆਂ ਨੇ, ਸੰਘੇੜੇ ਤੋਂ ਲੈ ਕੇ ਜਿਹੜੀ ਸ਼ੇਰਪੁਰ ਹੈ ਉਹਦਾ ਵੀ ਟੈਂਡਰ ਜਿਹੜਾ ਓਪਨ ਹੋ ਚੁੱਕਿਆ, ਝਲੂਰ ਤੋਂ ਜਿਹੜੀ ਸੰਘੇੜੇ ਤੱਕ ਹੈ ਉਹ ਵੀ, ਆ ਦਾਨਗੜ੍ਹ ਵਾਲੀ ਰੋਡ, ਪੱਤੀ ਸੇਖਵਾਂ ਵਾਲੀ ਰੋਡ, ਇਹ ਸਾਰੀਆਂ ਸੜਕਾਂ ਦਾ ਤਕਰੀਬਨ ਪੱਚੀ ਕਰੋੜ ਰੁਪਈਆ, ਵਿੱਚ ਹੋਰ ਕਈ ਸੜਕਾਂ ਵੀ ਨੇ, ਜਿਹੜੀਆਂ ਨੇ ਉਹ ਪਾਸ ਜਿਹੜੀਆਂ ਨੇ ਹੋਈਆਂ ਨੇ ਤੇ ਸਾਰੇ ਜਿਹੜੇ ਟੈਂਡਰ ਲੱਗੇ, ਕੁਝ ਦੇ ਓਪਨ ਹੋ ਗਏ ਤੇ ਕੁਝ ਦੇ ਜਿਹੜੇ ਆ ਉਹ ਹੋਣੇ ਆ। ਸੋ ਕਰੋੜਾਂ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਦਿੱਤਾ ਬਰਨਾਲੇ ਲਈ ਤੇ ਆ ਪਿਛਲੇ ਇੱਕ ਦੋ ਮਹੀਨਿਆਂ 'ਚ ਵੀ ਦਿੱਤਾ। ਅਸੀਂ ਉਹ ਸਾਰੇ ਉਹਨਾਂ ਦਾ ਧੰਨਵਾਦ ਕਰਦੇ।